ਕਿ ਇਹ ਜਿਹੜਾ ਵੱਡੇ ਮੂੰਹ ਵਾਲਾ ਐਕਟਰ ਆ ਬਾਬਾ, ਆਪਣੇ ਆਪ ਨੂੰ ਸਪੁੱਤਰ ਬਾਬਾ ਦੀਪ ਸਿੰਘ ਕਹਿੰਦਾ ਹੈ, ਕਿ ਇਹ ਬਾਬਾ ਦੀਪ ਸਿੰਘ ਦੇ ਸਪੁੱਤਰ ਦੇ ਕੰਮ ਨੇ? ਜੋ ਹਰਕਤਾਂ ਨੇ ਇਹ ਬਾਬਾ ਦੀਪ ਸਿੰਘ ਦੇ ਸਪੁੱਤਰ ਦੀਆਂ ਨਹੀਂ ਹੋ ਸਕਦੀਆਂ।
ਅੱਛਾ, ਇਹਨੇ ਕੀ ਪਾ ਮੈਨੂੰ ਪਤਾ ਨਹੀਂ ਚੱਲਿਆ ਕੀ।
ਔਰ ਇਹੀ ਹਰਕਤ ਕਿਸੇ ਗਰੀਬ ਸਿੱਖ ਨੇ, ਕਿਸੇ ਮਿਡਲ ਕਲਾਸ ਬੰਦੇ ਨੇ, ਕਿਸੇ ਨੇ ਕੀਤੀ ਹੁੰਦੀ ਤਾਂ ਹੁਣ ਨੂੰ ਸੋਧਾ ਲਾਉਣ ਦੀ ਔਰ ਪੰਜਾਹ ਉਸ ਦੇ ਉੱਪਰ ਹੁਣ ਤੱਕ ਵੀਡੀਓ ਬਣ ਜਾਣੀਆਂ ਸੀਗੀਆਂ ਔਰ ਪੰਜਾਹ ਹੁਣ ਤੱਕ ਲੋਕਾਂ ਨੇ ਉਹਨੂੰ ਗਾਲਾਂ ਕੱਢਣੀਆਂ ਸੀ। ਉਹੀ ਹਰਕਤ ਕੋਈ ਲੋ ਲੈਵਲ ਦਾ ਬੰਦਾ, ਮਿਡਲ ਕਲਾਸ ਬੰਦਾ ਕਰਦਾ, ਉਦੋਂ ਅਸੀਂ ਸਾਰੇ ਯੋਧੇ ਬਣ ਜਾਂਦੇ ਆ। ਇਹ ਮੇਰੀ ਵੀਡੀਓ ਅਗਰ Yograj Singh ਵੀ ਦੇਖਣ ਤਾਂ ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਅੱਜ ਤੋਂ ਬਾਅਦ ਆਪਣੇ ਆਪ ਨੂੰ ਬਾਬਾ ਦੀਪ ਸਿੰਘ ਦਾ ਸਪੁੱਤਰ ਨਾ ਕਿਹਾ ਕਰੋ। ਬਾਬਾ ਦੀਪ ਸਿੰਘ ਸਾਰੇ ਸਪੁੱਤਰ ਨੇ, ਤੁਸੀਂ ਇਕੱਲੇ ਦੁਨੀਆ ਤੋਂ ਧਰਤੀ ਤੇ ਨਹੀਂ ਉਤਰੇ ਹੋਏ। ਸੋ ਗੱਲਾਂ ਨਾਲ ਤੁਸੀਂ ਬੜੇ ਠੀਕ ਆ, ਚਾਰ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਹੋ, ਲੇਕਿਨ ਜਿਹੜਾ ਅੰਦਰ ਬੈਠਾ ਉਹਨੂੰ ਬੇਵਕੂਫ ਕਿਵੇਂ ਬਣਾਉਂਗੇ? ਮੇਰੇ ਪੰਜ ਪਿਆਰਿਆਂ ਦਾ ਹੁਕਮ ਹੋ ਗਿਆ, ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਮੰਦਾ ਕੁੱਤਾ ਤੇ ਖਸਮ ਨੂੰ ਗਾਲ, ਕਿ ਮੈਂ ਕੋਈ ਐਸਾ ਕਰਮ ਨਾ ਕਰਾਂ, ਕੋਈ ਐਸਾ ਕਾਰਜ ਨਾ ਕਰੇ ਜਿਹਦੇ ਕਰਕੇ ਮੇਰੇ ਬਾਪ ਨੂੰ। ਗੱਲਾਂ ਤੁਸੀਂ ਬਹੁਤ ਵੱਡੀਆਂ ਵੱਡੀਆਂ ਮਾਰਦੇ ਹੋ, ਠੀਕ ਹੈ ਜੀ। ਆਪਾਂ ਆਮ ਸ਼ਬਦ ਵੀ ਸੁਣਦੇ ਨਾ, ਗੱਲੀਂ ਯੋਗ ਨਾ ਹੋਵੇ, ਤੇ ਇਹ ਗੱਲਾਂ ਨਾਲ, ਗੱਲਾਂ ਦਾ ਮਜ਼ਬੂਨ ਨਹੀਂ ਆ ਸਿੱਖੀ, ਗੱਲਾਂ ਦਾ ਮਜ਼ਬੂਨ ਨਹੀਂ ਆ। ਉਹਦੇ ਤਾਂ do and dye, ਕਰੋ ਜਾਂ ਮਰੋ ਦਾ ਮੈਥਡ ਤੇ ਕੰਮ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪ੍ਰੀਤ ਸਿੰਘ ਖਾਲਸਾ। ਅੱਜ ਬੜੀ ਇੱਕ ਅਹਿਮ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਸਾਧ ਸੰਗਤ ਜੀ ਨਾਲ। ਆਪਾਂ ਅਕਸਰ ਇੱਕ ਫਿਲਮੀ ਐਕਟਰ Yograj Singh ਨੂੰ ਦੇਖਦੇ ਹਾਂ, ਜਦੋਂ ਵੀ ਉਹ ਖੈਰ ਕਿਸੇ ਵੀ ਇੰਟਰਵਿਊ ਦੇ ਵਿੱਚ ਗੱਲ ਕਰਦਾ, ਸਪੁੱਤਰ ਬਾਬਾ ਦੀਪ ਸਿੰਘ ਆਪਣੇ ਆਪ ਨੂੰ ਸੰਬੋਧਨ ਕਰਦਾ, ਮੈਂ Yograj Singh ਸਪੁੱਤਰ ਬਾਬਾ ਦੀਪ ਸਿੰਘ। ਆ ਕੈਪਸ਼ਨ ਦੇ ਵਿੱਚ ਇੱਕ ਨਾਲ ਵੀਡੀਓ ਚੱਲੂਗੀ, ਸੰਗਤ ਨੇ ਦੇਖਣੀ ਆ ਤੇ ਆਪਣੇ ਕਮੈਂਟ ਤੇ ਰਾਏ ਜ਼ਰੂਰ ਦੇਣੀ ਹੈ ਕਿ ਇਹ ਜਿਹੜੀਆਂ ਹਰਕਤਾਂ ਜਦੋਂ ਆਪਾਂ ਕਿਸੇ ਦਾ ਵੱਡੇ ਯੋਧੇ ਦਾ, ਵੱਡੇ ਆਪਣੇ ਕਿਸੇ ਪੈਗੰਬਰ ਦਾ ਨਾਮ ਆਪਣੇ ਨਾਲ ਜੋੜ ਕੇ ਗੱਲ ਕਰਦੇ ਹਾਂ, ਤਾਂ ਉਸ ਤੋਂ ਬਾਅਦ ਸਾਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ। ਅਸੀਂ ਨਹੀਂ ਕਹਿੰਦੇ ਅਸੀਂ ਬਹੁਤ ਸੱਚੇ ਸੁੱਚੇ ਹੋਵਾਂਗੇ, ਸਾਤੋਂ ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਬਹੁਤ ਗਲਤੀਆਂ, ਅੱਜ ਵੀ ਅਸੀਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਲੇਕਿਨ ਮੈਂ ਸਮਝਦਾ ਕਿ ਸਮੇਂ ਨਾਲ ਇਨਸਾਨ ਨੂੰ ਜਦੋਂ ਕੋਈ ਜ਼ਿੰਮੇਵਾਰੀ, ਜ਼ਿੰਮੇਵਾਰ ਬੰਦਾ ਬਣ ਜਾਂਦਾ, ਉਹਨੂੰ ਜ਼ਿੰਮੇਵਾਰੀ ਨਾਲ ਗੱਲ ਕਰਨੀ ਚਾਹੀਦੀ, ਜ਼ਿੰਮੇਵਾਰ ਨਾਲ ਚੱਲਣਾ ਚਾਹੀਦਾ। ਇਹ ਵੀਡੀਓ ਦੇਖੋ ਔਰ ਵੀਡੀਓ ਦੇਖ ਕੇ ਤੁਸੀਂ ਆਪਣੇ ਕਮੈਂਟ ਤੇ ਰਾਏ ਜ਼ਰੂਰ ਕਰਨੀ ਆ ਕਿ ਇਹ ਜਿਹੜਾ ਵੱਡੇ ਮੂੰਹ ਵਾਲਾ ਐਕਟਰ ਆ ਬਾਬਾ, ਆਪਣੇ ਆਪ ਨੂੰ ਸਪੁੱਤਰ ਬਾਬਾ ਦੀਪ ਸਿੰਘ ਕਹਿੰਦਾ ਹੈ, ਕਿ ਇਹ ਬਾਬਾ ਦੀਪ ਸਿੰਘ ਦੇ ਸਪੁੱਤਰ ਦੇ ਕੰਮ ਨੇ? ਮੈਂ ਨਹੀਂ ਕਹਿੰਦਾ ਇਹ ਜੋ ਦੋ ਲੜਕੀਆਂ ਕੌਣ ਨੇ ਕੌਣ ਨਹੀਂ, ਮੈਂ ਕੋਈ ਗਲਤ ਨਹੀਂ, ਲੇਕਿਨ ਜੋ ਹਰਕਤਾਂ ਨੇ ਇਹ ਬਾਬਾ ਦੀਪ ਸਿੰਘ ਦੇ ਸਪੁੱਤਰ ਦੀਆਂ ਨਹੀਂ ਹੋ ਸਕਦੀਆਂ।
ਅੱਛਾ, ਇਹਨੇ ਕੀ ਪਾ ਮੈਨੂੰ ਪਤਾ ਨਹੀਂ ਚੱਲਿਆ ਕੀ।
ਔਰ ਮੈਂ ਇਹ ਵੀ ਨਾਲ ਗੱਲ ਬੜੇ ਜ਼ੋਰ ਤਰੀਕੇ ਨਾਲ ਤੁਹਾਨੂੰ ਕਹਿਣਾ, ਔਰ ਇਹੀ ਹਰਕਤ ਕਿਸੇ ਗਰੀਬ ਸਿੱਖ ਨੇ, ਕਿਸੇ ਮਿਡਲ ਕਲਾਸ ਬੰਦੇ ਨੇ, ਕਿਸੇ ਨੇ ਕੀਤੀ ਹੁੰਦੀ ਤਾਂ ਹੁਣ ਨੂੰ ਸੋਧਾ ਲਾਉਣ ਦੀ ਔਰ ਪੰਜਾਹ ਉਸ ਦੇ ਉੱਪਰ ਹੁਣ ਤੱਕ ਵੀਡੀਓ ਬਣ ਜਾਣੀਆਂ ਸੀਗੀਆਂ ਔਰ ਪੰਜਾਹ ਹੁਣ ਤੱਕ ਲੋਕਾਂ ਨੇ ਉਹਨੂੰ ਗਾਲਾਂ ਕੱਢਣੀਆਂ ਸੀ। ਇਹ ਵੀਡੀਓ ਕੀ ਮੈਂ ਇਕੱਲੇ ਨੇ ਵੇਖੀ ਆ? ਨਹੀਂ, ਇਹ ਵੀਡੀਓ ਸਭ ਨੇ ਦੇਖੀ ਆ। ਕਾਰਨ ਕੀ ਆ ਕਿ ਜਦੋਂ ਕੋਈ ਵੱਡਾ ਬੰਦਾ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ, ਵੱਡੀ ਮੱਛੀ ਕੋਈ ਹਰਕਤ ਕਰਦੀ ਆ, ਉੱਥੇ ਸਾਰੇ ਅਸੀਂ ਚੁੱਪ ਕਰ ਜਾਂਦੇ ਆ। ਉਦੋਂ ਅਸੀਂ ਕਹਿ ਦਿੰਦੇ ਹਾਂ ਚੱਲ ਛੱਡ ਯਾਰ, ਆਪਾਂ ਕੀ ਲੈਣਾ। ਉਦੋਂ ਅਸੀਂ ਵੱਡੇ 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 ਦਰਿਆ ਦਿਲ ਇਨਸਾਨ ਬਣ ਜਾਂਦੇ ਆ। ਔਰ ਜਦੋਂ ਉਹੀ ਹਰਕਤ ਕੋਈ ਲੋ ਲੈਵਲ ਦਾ ਬੰਦਾ, ਮਿਡਲ ਕਲਾਸ ਬੰਦਾ ਕਰਦਾ, ਉਦੋਂ ਅਸੀਂ ਸਾਰੇ ਯੋਧੇ ਬਣ ਜਾਂਦੇ ਆ। ਸੋ ਬਿਲਕੁਲ ਚੱਲ ਛੱਡ ਯਾਰ, ਕੋਈ ਗੱਲ ਨਹੀਂ, ਛੱਡ ਕੇ ਸਾਨੂੰ ਜਦੋਂ ਵੀ ਸਾਡੇ ਪੰਥ ਵਿਰੋਧੀ ਕੋਈ ਗੱਲ ਕਰਦਾ ਜਾਂ ਸਾਡੇ ਪੈਗੰਬਰ ਦਾ ਕਿਸੇ ਦਾ ਨਾਮ ਬਦਨਾਮ ਕਰਦਾ ਤਾਂ ਸਾਨੂੰ ਬਿਲਕੁਲ ਬੋਲਣਾ ਚਾਹੀਦਾ, ਚਾਹੇ ਉਹ ਕੋਈ ਵੀ ਹੋਵੇ। ਅੱਜ ਅਕਾਲ ਫਿਲਮ ਦੀ ਸਾਰਿਆਂ ਨੇ ਵਿਰੋਧਤਾ ਕੀਤੀ, ਬਿਲਕੁਲ ਠੀਕ ਆ ਜੀ, ਕਰਨੀ ਵੀ ਚਾਹੀਦੀ ਹੈ। ਅਗਰ ਕਿਸੇ ਨੂੰ ਕੋਈ ਉਹਦੇ ਵਿੱਚ ਗਲਤ ਗੱਲ ਲੱਗਦੀ ਹੈ, ਬਿਲਕੁਲ ਵਿਰੋਧਤਾ ਹੋਣੀ ਚਾਹੀਦੀ ਉਹਦੀ। ਮੈਂ ਵੀ ਇਸ ਤੋਂ ਬਾਅਦ ਵੀਡੀਓ ਪਾਵਾਂਗਾ, ਉਹਦੇ ਵਿੱਚ ਦੱਸਾਂਗਾ ਕਿ ਗਿੱਪੀ ਗਰੇਵਾਲ ਜਿਹੜਾ ਆਪਣੇ ਨਾਲ ਸਿੰਘ ਨਹੀਂ ਲਾਉਂਦਾ, ਉਹ ਸਿੱਖ ਸਿੱਖ ਮਰਿਆਦਾ ਨੂੰ ਦਾ ਕੀ ਸਨਮਾਨ ਕਰਦਾ ਹੋਵੇਗਾ, ਤੇ ਉਹ ਆਪਾਂ ਆਪ ਇਹ ਗੱਲ ਬੜੇ ਵਿਚਾਰਨ ਵਾਲੀ ਆ। ਸੋ ਇਹ ਮੇਰੀ ਵੀਡੀਓ ਅਗਰ Yograj Singh ਵੀ ਦੇਖਣ ਤਾਂ ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਅੱਜ ਤੋਂ ਬਾਅਦ ਆਪਣੇ ਆਪ ਨੂੰ ਬਾਬਾ ਦੀਪ ਸਿੰਘ ਦਾ ਸਪੁੱਤਰ ਨਾ ਕਿਹਾ ਕਰੋ। ਬਾਬਾ ਦੀਪ ਸਿੰਘ ਸਾਰੇ ਸਪੁੱਤਰ ਨੇ, ਤੁਸੀਂ ਇਕੱਲੇ ਦੁਨੀਆ ਤੋਂ ਧਰਤੀ ਤੇ ਨਹੀਂ ਉਤਰੇ ਹੋਏ। ਸਾਰੇ ਸਪੁੱਤਰ ਨੇ ਬਾਬਾ ਦੀਪ ਸਿੰਘ ਜੀ ਦੇ, ਸਾਰੇ ਸਪੁੱਤਰ ਨੇ ਗੁਰੂ ਰਾਮਦਾਸ ਮਹਾਰਾਜ ਦੇ, ਸਾਰੇ ਸਪੁੱਤਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਠੀਕ ਆ। ਹੁਣ ਮੈਂ ਅੰਮ੍ਰਿਤ ਛਕਿਆ, ਸਾਨੂੰ ਪੰਜ ਪਿਆਰੇ ਕਹਿੰਦੇ ਨੇ, ਜਦੋਂ ਅਸੀਂ ਕਹਿੰਦੇ ਵੀ ਅੱਜ ਤੋਂ ਬਾਅਦ ਪਿਤਾ ਤੁਹਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ, ਦਾਦੀ ਤੁਹਾਡੀ ਮਾਤਾ ਗੁਜਰ ਕੌਰ ਜੀ, ਮਾਤਾ ਤੁਹਾਡੀ ਸਾਹਿਬ ਕੌਰ ਜੀ, ਦਾਦਾ ਤੁਹਾਡੇ ਗੁਰੂ ਤੇਗ ਬਹਾਦਰ ਜੀ, ਅਨੰਦਪੁਰ ਦੇ ਵਾਸੀ, ਸਾਨੂੰ ਦੱਸਦੇ ਨੇ। ਹੁਣ ਮੈਂ ਹਰ ਵੀਡੀਓ ਦੇ ਵਿੱਚ ਇਹੀ ਕਹਾਂ, ਸਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਉਹ ਨਹੀਂ। ਮੈਨੂੰ ਮੇਰੇ ਪੰਜ ਪਿਆਰਿਆਂ ਦਾ ਹੁਕਮ ਹੋ ਗਿਆ, ਉਸ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਬਣਦੀ ਆ ਕਿ ਮੰਦਾ ਕੁੱਤਾ ਤੇ ਖਸਮ ਨੂੰ ਗਾਲ, ਕਿ ਮੈਂ ਕੋਈ ਐਸਾ ਕਰਮ ਨਾ ਕਰਾਂ, ਕੋਈ ਐਸਾ ਕਾਰਜ ਨਾ ਕਰੇ ਜਿਹਦੇ ਕਰਕੇ ਮੇਰੇ ਬਾਪ ਨੂੰ, ਠੀਕ ਆ, ਇਨਸਾਨ ਤੋਂ ਬਹੁਤ ਗਲਤੀਆਂ ਹੋਈਆਂ, ਅੰਮ੍ਰਿਤ ਛਕਣ ਤੋਂ ਪਹਿਲਾਂ ਸਾਤੋਂ ਵੀ ਬਹੁਤ ਗਲਤੀਆਂ ਹੋਈਆਂ ਔਰ ਹੁਣ ਵੀ ਹੁੰਦੀਆਂ ਹੋਣਗੀਆਂ, ਪਰ ਅਸੀਂ ਖਿਨ ਖਿਨ ਭੁੱਲਣਹਾਰ ਆ। ਅਸੀਂ ਮਹਾਰਾਜ ਨੂੰ ਹਮੇਸ਼ਾ ਅਰਦਾਸ ਬੇਨਤੀ ਕਰਦੇ, ਸੱਚੇ ਪਾਤਸ਼ਾਹ ਸਾਨੂੰ ਗੁਰਸਿੱਖੀ ਨਾਲ ਜੋੜੀਂ, ਸਾਨੂੰ ਆਪਣੇ ਆਪਣੇ ਚਰਨਾਂ 'ਚ ਸਾਨੂੰ ਸਦਕਦਮ ਸਦਕਰਮ ਕਰਨ ਦਾ ਬਲ ਬਖਸ਼ੋ। ਸੋ ਮੈਂ ਯੋਗਰਾਜ ਜੀ ਨੂੰ ਇਸ ਵੀਡੀਓ ਮਾਧਿਅਮ ਰਾਹੀਂ ਇਹਨੂੰ ਇੰਨਾ ਕੁ ਸ਼ੇਅਰ ਕਰੋ ਕਿ ਉਹਦੇ ਤੱਕ ਪਹੁੰਚ ਜਾਵੇ। ਕਹਿਣਾ ਚਾਹੁੰਦਾ ਕਿ ਆਪਣੇ ਆਪ ਨੂੰ ਅੱਜ ਤੋਂ ਬਾਅਦ ਸਪੁੱਤਰ ਬਾਬਾ ਦੀਪ ਸਿੰਘ ਕਹਿਣਾ ਛੱਡ ਦਿਓ। ਪਹਿਲਾਂ ਉਹਨਾਂ ਨੂੰ ਮੰਨ ਲਓ, ਪਹਿਲਾਂ ਅੰਮ੍ਰਿਤ ਛਕੋ। ਗੱਲਾਂ ਤੁਸੀਂ ਬਹੁਤ ਵੱਡੀਆਂ ਵੱਡੀਆਂ ਮਾਰਦੇ ਹੋ, ਠੀਕ ਹੈ ਜੀ। ਆਪਾਂ ਆਮ ਸ਼ਬਦ ਵੀ ਸੁਣਦੇ ਨਾ, ਗੱਲੀਂ ਯੋਗ ਨਾ ਹੋਵੇ, ਤੇ ਇਹ ਗੱਲਾਂ ਨਾਲ ਗੱਲਾਂ ਦਾ ਮਜ਼ਬੂਨ ਨਹੀਂ ਆ, ਸਿੱਖੀ ਗੱਲਾਂ ਦਾ ਮਜ਼ਬੂਨ ਨਹੀਂ ਆ, ਉਰੇ ਤਾਂ do and dye, ਕਰੋ ਜਾਂ ਮਰੋ ਦਾ ਮੈਥਡ ਤੇ ਕੰਮ ਹੁੰਦੀ ਆ। ਸੋ ਗੱਲਾਂ ਨਾਲ ਤੁਸੀਂ ਬੜੇ ਠੀਕ ਆ, ਚਾਰ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਹੋ, ਲੇਕਿਨ ਜਿਹੜਾ ਅੰਦਰ ਬੈਠਾ ਉਹਨੂੰ ਬੇਵਕੂਫ ਕਿਵੇਂ ਬਣਾਉਂਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।